ਤੁਸੀਂ ਟਰੈਕਟਰ ਇਹ ਨਿਊ ਮਾਡਲ ਦੇ ਵਿੱਚ ਜਿਹੜਾ ਆ ਚੁੱਕਾ ਵਾ, ਤੁਸੀਂ ਵੇਖ ਸਕਦੇ ਜੇ ਵੀ ਇਹਦੇ ਵਿੱਚ ਪਲੇਟਫਾਰਮ ਜਿਹੜੇ ਆ ਉਹ ਵੀ ਉੱਚੇ ਕਰਤੇ ਆ। ਇਹਦੀ ਜਿਹੜੀ ਟਰੈਕਟਰ ਦੀ ਮੋਡੀਫਿਕੇਸ਼ਨ ਕਹਿ ਲਓ ਕਿ ਵੀ ਕੰਪਨੀ ਨੇ ਕਰ ਦਿੱਤੀ ਹੈ। ਇੰਜਨ ਤੇ 855 ਦਾ ਲਗਭਗ ਲੋਕਾਂ ਨੂੰ ਪਤਾ ਹੀ ਹੈ, ਦੱਸਣ ਦੀ ਲੋੜ ਹੀ ਨਹੀਂਗੀ ਕਿੰਨਾ ਸਾਹਣਾ ਇੰਜਨ ਇਹਦਾ। ਪੂਰੀ ਸਫਾਈ ਦੇ ਨਾਲ ਸਾਰੇ ਜਿਹੜੇ ਜੋੜ ਲਾਏ ਆ। ਤੇ ਪੇਂਟ ਵੀਰਾਂ ਦਾ ਸੀ ਵੀ ਆਪਾਂ ਇਹਨੂੰ ਕਾਲਾ ਨਹੀਂ ਕਰਨਾ। ਇਹਦੀ ਕੱਲੀ ਆਹ ਵਾਲੀ ਪਲੇਟ ਹੀ 31 ਕਿਲੋ ਦੀ ਹੈ ਜੀ। ਇਹ 7 ਇੰਚੀ ਦੀ ਪਲੇਟ ਵਾ, 7 ਇੰਚ ਚੌੜੀ ਆ ਤੇ 1 ਇੰਚ ਜਿਹੜੀ ਆ ਇਹ ਮੋਟੀ ਆ ਪਲੇਟ। ਇਹ ਟਰੈਕਟਰ ਲਿਓਣ ਤੋਂ ਪਹਿਲਾਂ ਹੀ ਬੁਕਿੰਗ ਕਰਾ ਕੇ ਗਏ ਸੀਗੇ ਕਿ ਵੀ ਅਸੀਂ ਬੰਪਰ ਤੁਹਾਡੇ ਕੋਲੋਂ ਲਾਉਣਾ ਵਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬੰਪਰ ਬਾਰੇ। ਬੰਪਰ ਜਿਹੜਾ ਵਾ ਨਵਾਂ ਕਿੰਨੇ ਦਾ ਤਿਆਰ ਹੁੰਦਾ ਏ ਤੇ ਆਪਾਂ ਕੀ ਕੀ ਇਹਨੂੰ ਜਿਹੜਾ ਇਹ ਸਮਾਨ ਕਿਹੜਾ ਕਿਹੜਾ ਲਾਇਆ ਵਾ, ਉਹਦੇ ਬਾਰੇ ਅੱਜ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਟਰੈਕਟਰ ਆ ਇਹ ਮੇਰੇ ਦਿਲਬਾਗ ਵੀਰ ਦਾ ਵਾ, ਜੋ ਕਿ ਗੰਡੀਵਿੰਡ ਤੋਂ ਸਾਡੇ ਲਾਗੋਂ ਹੀ ਨੇ। ਤੇ ਇਹ ਵੀਰ ਹੁਣੀ ਟਰੈਕਟਰ ਲਿਓਣ ਤੋਂ ਪਹਿਲਾਂ ਹੀ ਬੁਕਿੰਗ ਕਰਾ ਕੇ ਗਏ ਸੀਗੇ ਕਿ ਵੀ ਅਸੀਂ ਬੰਪਰ ਤੁਹਾਡੇ ਕੋਲੋਂ ਲਾਉਣਾ ਵਾ ਲਿਆ ਕੇ। ਤੇ ਬੰਪਰ ਇਹਨਾਂ ਨੇ ਏਜੰਸੀ ਚੋਂ ਜਿਹੜਾ ਲਵਾਇਆ ਸੀਗਾ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਏਜੰਸੀ ਚੋਂ ਲੱਗ ਕੇ ਆਇਆ ਸੀਗਾ ਆਹ ਜਿਹੜਾ ਬੰਪਰ, ਠੀਕ ਹੈ ਜੀ। ਇਹਦਾ ਵਜਨ ਜਿਹੜਾ ਹੈਗਾ ਏ, ਇਹਦਾ ਵਜਨ ਹੈਗਾ 29 ਕਿਲੋ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਬੰਪਰ ਲਾਇਆ ਇਹਨੂੰ, ਇਹਦੀ ਕੱਲੀ ਆਹ ਵਾਲੀ ਪਲੇਟ ਹੀ 31 ਕਿਲੋ ਦੀ ਹੈ ਜੀ। ਇਹ 7 ਇੰਚੀ ਦੀ ਪਲੇਟ ਵਾ, 7 ਇੰਚ ਚੌੜੀ ਆ ਤੇ 1 ਇੰਚ ਜਿਹੜੀ ਆ ਇਹ ਮੋਟੀ ਆ ਪਲੇਟ। ਤੇ ਉਸ ਤੋਂ ਬਾਅਦ ਆਹ ਜਿਹੜੀ ਆਪਾਂ ਇਹਦੇ ਤੇ ਲਾਈ ਆ ਪਲੇਟ, ਇਹ 4M ਦੀ ਆ। ਤੇ ਆਹ ਜਿਹੜੀ ਇਹਦੇ ਥੱਲੇ ਲੱਗੀ ਆ ਪਲੇਟ, ਇਹ ਹੈਗੀ ਆ ਜੀ 6 ਇੰਚ ਚੌੜੀ ਤੇ ਅੱਧੀ ਇੰਚੀ ਮੋਟੀ। ਤੇ ਇਹਦਾ weight ਜਿਹੜਾ ਬੰਪਰ ਦਾ ਬਣਿਆ ਏ, ਉਹ ਬਣਿਆ ਜੀ ਇਹਦਾ 95 ਕਿਲੋ ਦੇ ਲਾਗੇ ਬਣਿਆ ਵਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਵੇਖੋਗੇ ਥੱਲੇ ਆਪਾਂ ਇਹਦੇ ਜਿਹੜੀ ਹੁੱਕ ਲਾਈ ਆ, ਉਹ ਆਪਾਂ ਟੇਢੇ ਰੁੱਕ ਲਾਈ ਆ ਇਸ ਵਾਰੀ ਇਹਨੂੰ, ਠੀਕ ਹੈ ਜੀ। ਅੱਗੇ ਆਪਾਂ ਦੂਜੇ ਰੁੱਕ ਲਾਉਂਦੇ ਹੁੰਦੇ ਆ, ਸਿੱਧੇ ਰੁੱਕ, ਤੇ ਇਸ ਵਾਰੀ ਆਪਾਂ ਟੇਢੇ ਰੁੱਕ ਲਾਈ ਆ ਹੁੱਕ ਇਹਨੂੰ। ਤੇ ਬਾਕੀ ਆਪਾਂ ਸਪੋਰਟਾਂ ਸਪੂਟਾਂ ਸਾਰੀਆਂ ਅੰਦਰ ਬਾਹਰ, ਤੁਹਾਨੂੰ ਪਤਾ ਅੱਗੇ ਵੀ ਆਪਾਂ ਸਪੋਰਟਾਂ ਲਾਉਂਦੇ ਹੁੰਦੇ ਆ, ਕਿਉਂਕਿ ਜਿਹੜੇ ਇਹ ਆ ਇਹ ਆਪਾਂ ਵੈਲਡਿੰਗ ਕਰਕੇ ਹੀ ਬਣਾਉਂਦੇ ਆ। ਤੇ ਜਿਹੜੀਆਂ ਦੂਜੀਆਂ ਹੁੰਦੀਆਂ ਵਾ ਆਪਣੀਆਂ, ਕਈ ਪਲੇਟਾਂ ਇੱਕੇ ਵਾਰ ਇੱਕੇ ਪਲੇਟ ਚੋਂ ਵੀ ਕੱਢ ਦਿੰਦੇ ਨੇ, ਪਰ ਆਪਾਂ ਇਹ ਜਿਹੜੀਆਂ ਇਹ ਵੈਲਡਿੰਗ ਕਰਕੇ ਬਣਾਈਆਂ। ਬਾਕੀ ਜੋੜ ਤੁਸੀਂ ਲੱਗੇ ਵੇਖ ਸਕਦੇ ਜੇ ਵੀ ਆਪਾਂ ਪੂਰੀ ਸਫਾਈ ਦੇ ਨਾਲ ਸਾਰੇ ਜਿਹੜੇ ਜੋੜ ਲਾਏ ਆ। ਤੇ ਪੇਂਟ ਵੀਰਾਂ ਦਾ ਸੀ ਵੀ ਆਪਾਂ ਇਹਨੂੰ ਕਾਲਾ ਨਹੀਂ ਕਰਨਾ, ਜਾਂ ਵੀਰਾਂ ਦਾ ਇਹ ਵੀ ਆਪਾਂ ਟਰੈਕਟਰ ਦੇ ਨਾਲ ਦਾ ਇਹਨੂੰ ਰੰਗ ਕਰਨਾ, ਜਿਵੇਂ ਤੁਸੀਂ ਕਰੀਮ ਕਲਰ ਵੇਖ ਰਹੇ ਜੀ। ਬਾਕੀ ਕਰੀਮ ਕਲਰ ਕਿਹੋ ਜਿਹਾ ਲੱਗਦਾ ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਲਬਾਗ ਸਿੰਘ ਜੀ, ਹੋਰ ਠੀਕ ਠਾਕ ਜੀ?
ਵਧੀਆ ਜੀ।
ਬੰਪਰ ਕਿਵੇਂ ਲੱਗਾ?
ਬੰਪਰ ਵੀ ਬਹੁਤ ਵਧੀਆ।
ਤੁਸੀਂ ਤੇ ਐਡਵਾਂਸ ਹੀ ਬੁਕਿੰਗ ਕਰਕੇ ਗਏ ਸੀ ਤੇ।
ਹਾਂਜੀ ਹਾਂਜੀ।
ਤੇ ਤੁਸੀਂ ਤਾਂ ਟਰੈਕਟਰ ਲਿਆਉਣ ਤੋਂ ਪਹਿਲਾਂ ਹੀ ਬੁੱਕ ਕਰੀ ਫਿਰਦੇ।
ਅਸੀਂ ਮਹੀਨਾ ਪਹਿਲਾਂ ਹੀ ਬੁੱਕ ਕਰਤਾ ਸੀ ਜੀ।
ਠੀਕ ਆ। ਤੇ ਕੀ ਗੱਲ,
ਹਾਂਜੀ, ਕਿਉਂਕਿ ਮੁੜ ਕੇ ਟਾਈਮ ਲੱਗਦਾ।
ਤੇ ਦੂਜੇ ਬੰਪਰ ਨੂੰ ਕੀ ਗੱਲ ਸੀ ਪਹਿਲੇ ਨੂੰ?
ਨਾ, ਉਹ ਤੇ ਵੇਟ ਹੀ ਨਹੀਂ।
ਇਹ ਬੰਪਰ ਬਹੁਤ ਹੈਵੀ ਬੰਪਰ ਹੈ, ਜਿਹਨੂੰ ਕਹਿ ਦਿੰਦੇ ਆਪਾਂ, ਬਹੁਤ ਹੀ ਮਜ਼ਬੂਤ ਆ।
ਤੇ ਇਹਦਾ ਆਪਾਂ ਜੇ ਗੱਲ ਕਰੀਏ ਵੀ ਇਹ ਬਣਿਆ ਕਿੰਨੇ ਦਾ ਏ, ਇਹ ਆਪਾਂ ਵੀਰ ਨੂੰ ਬਣਾ ਕੇ ਦਿੱਤਾ ਜੀ ਜਿਹੜਾ ਬੰਪਰ ਵਾ, ਇਹ ਆਪਾਂ ਇਹਨੂੰ ਬਣਾ ਕੇ ਦਿੱਤਾ 95 ਕਿਲੋ ਦਾ ਇਹ ਜਿਹੜਾ ਵਾ ਬੰਪਰ ਦਾ ਵਜਨ ਹੋਇਆ ਵਾ। ਤੇ ਇਹ ਆਪਾਂ ਇਹਨੂੰ 110 ਰੁਪਏ ਕਿਲੋ ਦੇ ਹਿਸਾਬ ਨਾਲ ਬਣਾ ਕੇ ਦਿੱਤਾ ਏ, ਤੇ ਜੋ ਕਿ 10,400 ਰੁਪਏ ਦਾ ਬਣਦਾ ਵਾ। ਰੰਗ ਦਾ ਕੋਈ ਪੈਸਾ ਨਹੀਂ ਲੈਣਾ, ਜੋ ਵੀ ਆਪਾਂ 110 ਰੁਪਏ ਕਿਲੋ ਦੇ ਹਿਸਾਬ ਨਾਲ ਇਹਨੂੰ ਬੰਪਰ ਦਿੱਤਾ ਏ। ਤੇ ਬਾਕੀ ਜਿਹੜਾ ਤੁਸੀਂ ਟਰੈਕਟਰ ਇਹ ਨਿਊ ਮਾਡਲ ਦੇ ਵਿੱਚ ਜਿਹੜਾ ਆ ਚੁੱਕਾ ਵਾ, ਤੁਸੀਂ ਵੇਖ ਸਕਦੇ ਜੇ ਵੀ ਇਹਦੇ ਵਿੱਚ ਪਲੇਟਫਾਰਮ ਜਿਹੜੇ ਆ ਉਹ ਵੀ ਉੱਚੇ ਕਰਤੇ ਆ। ਹਿੱਸਾ ਇਹਦਾ ਜਿਹੜਾ ਵਾ ਉਹ 969 ਵਾਲਾ ਹੀ ਕਰਤਾ ਸਾਰਾ। ਇਹਦੀ ਜਿਹੜੀ ਟਰੈਕਟਰ ਦੀ ਮੋਡੀਫਿਕੇਸ਼ਨ ਕਹਿ ਲਓ ਕਿ ਵੀ ਕੰਪਨੀ ਨੇ ਕਰ ਦਿੱਤੀ ਹੈ। ਇੰਜਨ ਤੇ 855 ਦਾ ਲਗਭਗ ਲੋਕਾਂ ਨੂੰ ਪਤਾ ਹੀ ਹੈ, ਦੱਸਣ ਦੀ ਲੋੜ ਹੀ ਨਹੀਂ ਗੀ ਕਿੰਨਾ ਸਾਹਣਾ ਇੰਜਨ ਇਹਦਾ। ਤੇ ਬਾਕੀ ਪਲੇਟਫਾਰਮ ਜਿਹੜਾ ਵਾ ਇਹਨੇ ਰੂਹਾਂ ਖੁਸ਼ ਕਰਤੀਆਂ। ਹੁਣ ਤੁਸੀਂ ਵੇਖੋਗੇ ਵੀ ਕਿੱਡਾ ਚੌੜਾ ਪਲੇਟਫਾਰਮ ਬਣਾਤਾ। ਜੋ ਅਸੀਂ ਮੋਡੀਫਿਕੇਸ਼ਨਾਂ ਕਰਨੀਆਂ ਉਹ ਟਰੈਕਟਰ ਦੇ ਵਿੱਚ ਇਹਨਾਂ ਨੇ ਪਹਿਲਾਂ ਕੰਪਨੀ ਨੇ ਕਰਕੇ ਦੇ ਦਿੱਤੀਆਂ। ਤੇ ਹਾਂ, ਬਾਕੀ 855 ਦੇ ਇੰਜਣ ਦੀ ਤੇ ਗੱਲ ਕਹਿਣ ਦੀ ਲੋੜ ਹੀ ਨਹੀਂ ਕਿ ਵੀ ਇਹ ਕਿੰਨੀ ਕੁ ਪਾਵਰ ਮਾਰਦਾ, ਉਹ ਦੱਸਣ ਦੀ ਨਹੀਂ ਲੋੜ ਇਹਦੀ। ਤੇ ਟਾਇਰ ਨੂੰ ਹੈਗੇ ਆ 16 ਦੇ, 16 ਦੇ ਗੁੱਡੀਅਰ ਦੇ ਟਾਇਰ ਇਹਨੂੰ ਆਏ ਆ ਨਾਲ। ਤੇ ਇਹਦੀ ਲਿਫਟ ਕੰਪੈਸਿਟੀ ਜਿਹੜੀ ਆ ਉਹ ਵੀ ਵਧਾ ਦਿੱਤੀ ਗਈ ਆ। ਸੋ ਬਾਕੀ ਤੁਸੀਂ ਵੇਖ ਸਕਦੇ ਜੇ ਵੀ ਇਹਦੇ ਹਿੱਸੇ ਦੇ ਵਿੱਚ ਪਹਿਲਾਂ ਨਾਲੋਂ ਜਿਹੜਾ ਵਾ ਉਹ ਬਹੁਤ ਵੱਡਾ ਬਦਲਾਅ ਕੀਤਾ ਗਿਆ ਵਾ। ਤੇ ਇਹਨੂੰ ਹਾਈ, ਲੋ ਤੇ ਮੀਡੀਅਮ ਇਹ ਤਿੰਨ ਗੇਅਰਾਂ ਦੇ ਵਿੱਚ ਆ ਗਿਆ ਵਾ। ਆ ਵੇਖੋ ਤੁਸੀਂ, ਹਾਈ, ਲੋ ਤੇ ਮੀਡੀਅਮ ਜਿਹੜਾ ਵਾ ਇਹਦੇ ਵਿੱਚ ਆ ਗਿਆ। ਤੇ ਇੱਧਰ ਇਹਦੇ ਪੰਜ ਗੇਅਰ ਹੋ ਗਏ, ਚਾਰ ਗੇਅਰ ਜਿਹੜੇ ਨੇ ਉਹ ਫਾਰਵਰਡ ਤੇ ਇੱਕ ਰਿਵਰਸ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।